ਸਾਹਮਣੇ ਚੀਨੀ ਆ ਗਿਆ ਮੁੰਡਾ ਮੁਕਤਸਰ ਸ਼ਹਿਰ ਵਾਲਾ, ਚਾਲੀ ਮੁਕਤਾਂ ਦੀ ਪਵਿੱਤਰ ਧਰਤੀ ਤੋਂ ਚੱਲ ਕੇ ਆਇਆ ਗੱਭਰੂ, ਸਿੱਖ ਸਰਦਾਰ ਨੌਜਵਾਨ ਗੱਭਰੂ ਹੈ। ਇਹ ਚੀਨੀ ਹੈ ਮੁੰਡਾ ਮੁਕਤਸਰੀਆ। ਬਾਲ ਤੇ ਮੁੰਡਾ ਸੀਪਾ ਮੋਤਲੇ ਵਾਲੇ ਪਿੰਡ ਵਾਲਾ ਬਾਲ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਖੇਡ ਮੈਦਾਨ ਦੇ ਅੰਦਰ ਟੱਕਰ ਵੀ ਵੱਡੀ ਹੈ, ਟੱਕਰ ਵੀ ਆਲੇ ਦਰਜੇ ਦੀ ਹੈ, ਪਰ ਰਵਿੰਦਰ ਬਾਈ ਹੈ ਬਾਈ ਕੋੜ ਸਿੰਘ ਵਾਲੇ ਪਿੰਡ ਵਾਲਾ, ਜਿਹਨੇ ਇਸ਼ਾਰਾ ਕੀਤਾ ਵੀ ਬਾਲ ਵਾਈਡ ਹੋ ਗਈ ਹੈ। ਇੱਕ ਐਕਸਟਰਾ ਰਨ ਦਾ ਵਾਧਾ ਖੇਡ ਮੈਦਾਨ ਦੇ ਅੰਦਰ ਹੋ ਚੁੱਕਿਆ ਹੈ। ਬਾਲ ਵਾਈਡ ਹੋ ਗਈ ਹੈ। ਬਾਲ ਪਾਉਣ ਦੇ ਲਈ ਸੀਪਾ ਤਿਆਰ ਬਰ ਤਿਆਰ, ਪਰ ਮੁਕਤਸਰੀਆ ਚਰਚੇ ਵੱਡੇ ਦੇ ਖੜਕਾ ਦੜਕਾ ਕਰਨਾ ਪੈਣਾ ਹੈ। ਪੈਂਦੀ ਹੋਈ ਬਾਲ, ਦੇਖ ਲੈ ਵੀ ਬਾਲ ਤੋਂ ਪਹਿਲਾਂ ਡਿੱਗਦਾ ਫਿਰਦਾ ਹੈ ਮੁੰਡਾ ਮੋਦਲੇ ਵਾਲੇ ਪਿੰਡ ਵਾਲਾ। ਐਨ ਵੇਖ ਲੈ ਵੀ ਕਰਨੇ ਅਠਾਨਵੇਂ ਉਹਨਾਂ ਨੇ ਹੈ ਤੇ ਪ੍ਰੈਸ਼ਰ 'ਚ ਫੀਲਡਰ ਆਇਆ ਫਿਰਦਾ ਹੈ। ਦੇਖ ਲੈ ਵੀ ਗੱਲਾਂ ਟਿਕਾਣੇ ਲਾਉਂਦੇ ਆ ਮੁੰਡੇ ਮੋਦਲੇ ਵਾਲੇ ਪਿੰਡ ਵਾਲੇ। ਇੱਕ ਓਵਰ ਸਮਾਪਤ। ਲਾਧੂ ਕਿਆ ਵਾਲਾ ਲੱਧੂ ਵਾਲਾ
ਅੱਠ।
ਅੱਠ ਨੱਬੇ, ਚੌਵੀ ਬਾਲਾਂ ਪੰਦਰਾਂ ਛੱਕੇ, ਚੌਵੀ ਬਾਲਾਂ ਦੇ ਪੰਦਰਾਂ ਛੱਕੇ ਚਾਹੀਦੇ ਆ। ਲਾਡੀ ਮੋਤਲੇ ਵਾਲੇ ਪਿੰਡ ਵਾਲਾ ਦੂਜੇ ਓਵਰ ਦੀ ਸ਼ੁਰੂਆਤ ਖੇਡ ਮੈਦਾਨ ਦੇ ਅੰਦਰ। ਚੌਵੀ ਬਾਲਾਂ ਦੇ ਪੰਦਰਾਂ ਛੱਕੇ ਚਾਹੀਦੇ ਆ। ਸਾਹਮਣੇ ਮੁੰਡਾ ਚੀਨੀ ਹੈ ਮੁਕਤਸਰ ਸ਼ਹਿਰ ਵਾਲਾ, ਬਾਲ ਤੇ ਲਾਡੀ ਹੈ ਮੁੰਡਾ ਮੋਤਲੇ ਵਾਲੇ ਪਿੰਡ ਵਾਲਾ। ਟੱਕਰ ਵੀ ਵੱਡੀ ਹੈ, ਅੰਡਰ ਦੇ ਵੱਡੇ ਸਟਾਰ, ਓਪਨ ਦੇ ਮੇਲੇ ਦੇ ਬੱਲੇ ਬੱਲੇ ਕਰਵਾਉਣ ਵਾਲੇ। ਬਾਲ ਹਵਾ 'ਚ, ਡੀਜੇ ਡੀਜੇ ਫੁਰਤੀਲਾ ਕਾਸਕੋ ਦਾ, ਜਿਹਨੇ ਹੁਣ ਕੈਚ ਫੜਿਆ ਹੈ ਤੇ ਮੁਕਤਸਰੀਆ ਗੱਭਰੂ ਮੋੜ ਦਿੱਤਾ ਵੀ ਮੁੜ ਜਾ ਤੂੰ, ਮੁੜ ਜਾ ਬੀਬਾ ਆਪਣੇ ਘਰਾਂ ਨੂੰ, ਫੇਰ ਕੀ ਕਰੇਂਗੀ ਪਿੱਛੇ ਉਜੜੇ ਦਰਾਂ ਨੂੰ, ਤੇ ਮਰ ਜਾਣੇ ਮਾਨਾ ਸਿੱਖੀ ਮੰਗਦੀ ਸਿਰਾਂ ਨੂੰ, ਮੁੜ ਜਾ ਤੂੰ, ਮੁੜ ਜਾ ਬੀਬਾ ਆਪਣੇ ਘਰਾਂ ਨੂੰ। ਮੋੜ ਦਿੱਤਾ ਹੈ ਚੀਨੀ ਮੁਕਤਸਰੀਆ। ਸਾਹਮਣੇ ਮੁੰਡਾ ਗੋਨਿਆਂ ਨੇ ਪਿੰਡ ਵਾਲਾ ਆ ਗਿਆ ਹੈ। ਪੈਂਦੀ ਹੋਈ ਬਾਲ, ਵੱਡੀ ਹਿੱਟ ਖੇਡਣ ਦੀ ਕੋਸ਼ਿਸ਼, ਬਾਲ ਤੇ ਬੱਲੇ ਦਾ ਕੋਈ ਸੰਪਰਕ ਨਹੀਂ ਹੋਇਆ, ਬਾਲ ਡਾਟ ਹੋ ਗਈ ਹੈ। ਬਾਲਾਂ ਟਿਕਾਣੇ ਦੀਆਂ ਪੈ ਰਹੀਆਂ। ਪਹਿਲੇ ਓਵਰ ਦੇ ਵਿੱਚ ਵੀ ਬਾਲਾਂ ਵਧੀਆ ਪਾਈਆਂ, ਦੂਜੇ ਓਵਰ ਦੀਆਂ ਸ਼ੁਰੂਆਤੀ ਬਾਲਾਂ ਟਿਕਾਣੇ ਦੀਆਂ ਪੈ ਗਈਆਂ। ਬਾਲ ਪਾਉਂਦੇ ਨੇ ਲਾਡੀ ਤਿਆਰ ਬਰ ਤਿਆਰ। ਸਾਹਮਣੇ ਗੋਨੇ ਨੇ ਪਿੰਡ ਵਾਲਾ, ਬਾਲ ਹਵਾ ਦੇ ਵਿੱਚ, ਵਿਕਟ ਦੂਜੀ। ਬੱਲੇ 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 ਬੱਲੇ, ਦੋ ਖਿਡਾਰੀ ਆਊਟ ਹੋ ਗਏ ਆ। ਖੇਡ ਮੈਦਾਨ ਦੇ ਅੰਦਰ ਸਵਰਗੀ ਗੁਰਬਾਜ ਸਿੰਘ ਧਨੋਆ ਦੀ ਯਾਦ ਨੂੰ ਸਮਰਪਿਤ ਮੇਲਾ ਹੈ ਤੇ ਐਨ ਗੱਲਾਂ ਵੀ ਟਿਕਾਣੇ ਲੱਗੀਆਂ ਪਈਆਂ, ਰੌਣਕ ਬਹਾਰ ਮੇਲੇ ਦੀ, ਤੇ ਐਨ ਟੀਮਾਂ ਵੀ ਪੂਰੀਆਂ ਚੋਟੀ ਚੋਟੀ ਦੀਆਂ ਆਈਆਂ, ਬਾਰਾਂ ਟੀਮਾਂ, ਤੇ ਖੰਡਾ ਖੜਕਿਆ ਪਿਆ ਪੂਰਾ। ਮੋਤਲੇ ਵਾਲਾ ਤੇ ਨਾਲ ਗੋਨੇ ਵਾਲੇ ਦੀ ਟੱਕਰ ਹੈ। ਬਾਲ ਤੇ ਲਾਡੀ ਹੈ, ਸਾਹਮਣੇ ਮਣੀ ਹੈਗਾ ਗੋਨੇ ਵਾਲੇ ਪਿੰਡ ਵਾਲਾ। ਪੈਂਦੀ ਹੋਈ ਬਾਲ, ਸੋਹਣੀ ਹਿੱਟ ਗਰਾਊਂਡ ਲਈ ਸ਼ਾਟ, ਇੱਕ ਜੁੜ ਗਿਆ। ਭਾਈ ਜੀ ਆਪਣੇ ਪ੍ਰੂਫ ਲੈ ਲਓ ਜੀ। ਗੋਨੇ ਦੀ ਟੀਮ ਨੂੰ ਬੇਨਤੀ ਹੈ ਪ੍ਰੂਫ ਲੈ ਜੀ।
ਬਾਲ ਪਾਉਣ ਦੇ ਲਈ ਲਾਡੀ ਤਿਆਰ ਬਰ ਤਿਆਰ। ਓਕੇ ਹੈ ਜੀ, ਪ੍ਰੂਫ ਸਹੀ ਹੈ ਮੁੰਡੇ ਦੇ। ਪਹਿਲੀ ਹੀ ਬਾਲ ਸੋਹਣੀ ਹਿੱਟ, ਬਾਲ ਬਾਉਂਡਰੀ ਉਹ ਪਾਰ, ਜੁੜ ਗਏ ਛੇ। ਖੇਡ ਮੈਦਾਨ ਦੇ ਅੰਦਰ ਅਵਤਾਰ ਹੈ ਮੁੰਡਾ ਗੋਨਿਆਣੇ ਪਿੰਡ ਵਾਲਾ। ਸੋਹਣੀ ਹਿੱਟ ਖੇਡੀ ਹੈ ਗੱਭਰੂ ਨੇ, ਛੇ ਸਕੋਰਾਂ ਦਾ ਵਾਧਾ ਆਪਣੀ ਟੀਮ ਦੇ ਲਈ ਕਰ ਦਿੱਤਾ।